ਇੰਜੈਕਸ਼ਨ ਲਗਵਾ ਕੇ ਸਹੀ ਰਹੇਗਾ, ਤਾਕਤ ਆ ਜਾਏਗੀ, ਗਲੂਕੋਜ਼ ਵਗੈਰਾ ਚੜ੍ਹ ਜਾਏਗਾ ਨਾ।
ਸੁਬਾਹ ਤਾਂ ਮੈਨੂੰ ਉਹ ਤੇ ਮੈਂ ਕਿਹਾ ਲੈ ਕੇ ਆ, ਤੈਨੂੰ ਤਾਂ ਮੈਂ ਕਿਹਾ।
ਤੁਸੀਂ ਮੈਨੂੰ ਵੀ ਘਬਰਾਤਾ ਸੀ ਸਵੇਰੇ, ਪਤਾ ਮੇਰੇ ਹੱਥ ਪੈਰ ਚੱਲਣੇ ਬੰਦ ਹੋ ਜਾਂਦੇ ਨੇ ਜਦੋਂ ਸਵੇਰੇ ਕਿਹਾ। ਇੱਕ ਜਪਨੂਰ ਦਾ ਵੀ ਬੱਚੇ ਨਾਲ ਪਤਾ ਕਿੰਨਾ ਉਹ ਹੁੰਦਾ, ਉਹਨੂੰ ਵੀ ਸਾਂਭਣਾ, ਤਾਂ ਕਰਕੇ ਮੈਨੂੰ ਉਹ ਲੱਗ ਰਿਹਾ ਸੀ। ਚਲੋ ਹੁਣ ਡਰਿਪ ਲੱਗ ਜਾਏਗੀ ਤੇ ਸੈੱਟ ਹੋ ਜਾਓਗੇ, ਤਾਕਤ ਤੂਕਤ ਦੇ ਉਹ ਲੱਗ ਜਾਣਗੇ ਟੀਕੇ ਅੰਦਰ।
ਇੱਥੇ ਵੀ ਲਵਾ ਲੈਣਾ, ਇੱਥੇ ਵੀ ਲਵਾ ਲੈਣਾ।
ਮੈਂ ਇੰਜੈਕਸ਼ਨ ਲਗਵਾਉਣ 'ਚ ਸੀ, ਮੈਨੂੰ ਦਵਾਈਆਂ ਖਾਣੀਆਂ ਬਹੁਤ ਔਖੀਆਂ ਲੱਗਦੀਆਂ, ਇੰਜੈਕਸ਼ਨ ਤੇ ਲਵਾ ਲੈਂਦਾ। ਤੁਹਾਡੇ ਭਾਜੀ ਹੋਸਪਿਟਲ ਆ ਹੀ ਗਏ ਨੇ। ਰਾਤ ਤਬੀਅਤ ਕਾਫੀ ਖਰਾਬ ਹੋ ਗਈ ਸੀ ਤੇ ਫਿਰ ਹੋਸਪਿਟਲ ਲਿਆਉਣਾ ਪੈ ਗਿਆ। ਵਧੀਆ ਲੱਗ ਰਿਹਾ। ਹੁਣ ਤਾਕਤ ਆ ਜਾਏਗੀ ਨਾ। ਸਵੇਰੇ ਵੀ ਨਾ ਇਹਨਾਂ ਦੀ ਤਬੀਅਤ ਕਾਫੀ ਖਰਾਬ ਹੋ ਗਈ ਤੇ ਵੋਮਟਿੰਗ ਵਗੈਰਾ ਕਰੀ ਜਾਣ, ਮੈਨੂੰ ਘਬਰਾ ਪੈ ਗਿਆ। ਇੱਕ ਜਪਨੂਰ ਸੀ ਉੱਧਰੋਂ ਜਪਨੂਰ, ਤੇ ਇਹ ਡਾਕਟਰ ਨੂੰ ਵੀ ਬੁਲਾਉਣਾ ਸੀ, ਲੈ ਕੇ ਜਾਣਾ, ਕਿਉਂਕਿ 10 ਵਜੇ ਤੋਂ ਪਹਿਲੇ ਡਾਕਟਰ ਮਿਲਦੇ ਨਹੀਂ ਹੈ। ਤੇ ਆਪਣਾ ਫਿਰ ਅਸੀਂ ਹੁਣ ਆਏ ਹਾਂ ਤੇ ਹੁਣ ਡਾਕਟਰ ਨੇ ਕਿਹਾ ਤੁਸੀਂ ਐਡਮਿਟ ਹੀ ਹੋ ਜਾਓ, ਥੋੜ੍ਹੀ ਮਤਲਬ ਕਿ ਡਰਿਪ ਵਗੈਰਾ ਲੱਗ ਜਾਊਗੀ, ਗਲੂਕੋਜ਼ ਆ ਗਏ। ਥੋੜ੍ਹੀ ਜਿਹੀ ਡਰਿਪ ਰਹਿ ਗਈ ਹੁਣ, ਲਾਸਟ ਹੈਗੀ ਹੈ, ਤੇ ਫਿਰ ਇਸ ਤੋਂ ਬਾਅਦ ਅਸੀਂ ਦਵਾਈ ਲੈ ਕੇ ਘਰੇ ਜਾਣਾ। ਤੁਹਾਡੇ ਭਾਜੀ ਸੁੱਤੇ ਪਏ ਨੇ ਕਿਉਂਕਿ ਇੰਜੈਕਸ਼ਨ ਵਗੈਰਾ ਲੱਗੇ ਨੇ ਤੇ ਸ਼ਾਇਦ ਨਸ਼ੇ ਦੇ ਕਾਰਨ ਸੋ ਗਏ। ਬਾਕੀ ਹੁਣ ਦੇਖੋ ਡਾਕਟਰ ਕੀ ਕਹਿੰਦੇ ਨੇ, ਕਦੋਂ ਤੱਕ ਆਪਣਾ।
ਥੋੜ੍ਹੀ ਦੇਰ ਰਹਿ ਗਈ ਹੈ, ਡਾਕਟਰ ਦਵਾਈ ਵਗੈਰਾ ਦੇ ਕੇ ਤੇ ਘਰੇ ਜਾਂਦੇ ਹਾਂ। ਕੀ ਦੱਸਦੇ ਨੇ ਰਿਪੋਰਟ ਵਗੈਰਾ 'ਚ ਕੀ ਆਉਂਦਾ। ਵਾਹਿਗੁਰੂ ਸਹੀ ਆਵੇ ਰਿਪੋਰਟਾਂ, ਹੈ ਨਾ। ਪਹਿਲੇ ਕਰਾਈਆਂ ਤੇ ਕਾਫੀ ਘੱਟ ਆਏ ਸੀ ਸੈੱਲ ਵਗੈਰਾ, ਹੁਣ ਦੇਖੋ ਕੀ ਆਉਂਦਾ। ਬਾਕੀ ਹੁਣ ਕਿਉਂਕਿ ਜਿਹੜੀ ਕਮਜ਼ੋਰੀ ਆ ਗਈ ਨਾ, ਉਹਦੇ ਕਾਰਨ ਹਿੱਲਿਆ ਬਿਲਕੁਲ ਨਹੀਂ ਜਾ ਰਿਹਾ। ਚੰਗੇ ਭਲੇ ਕੱਲ੍ਹ ਪਰਸੋਂ ਸੀ ਤੇ ਰਾਤ ਫਿਰ ਤਬੀਅਤ ਖਰਾਬ ਹੋ ਗਈ। ਮੈਨੂੰ ਉਠਾਇਆ ਨਹੀਂ ਇਹਨਾਂ ਨੇ ਕਿ ਚੱਲ ਕੀ ਰਮਨ ਨੂੰ ਉਠਾਉਣਾ। ਤੇ ਉਸ ਤੋਂ ਬਾਅਦ ਆਪਣਾ ਸਵੇਰੇ 6 ਵਜੇ ਤਬੀਅਤ ਜ਼ਿਆਦਾ ਖਰਾਬ ਹੋ ਗਈ, ਵੋਮਿਟਿੰਗ ਵਗੈਰਾ ਕੀਤੀ ਤੇ ਫਿਰ ਮੈਂ ਉੱਠੇ। ਫਿਰ ਅਸੀਂ ਹੋਸਪਿਟਲ ਆਉਣਾ ਹੀ ਸਹੀ ਸਮਝਿਆ ਕਿ ਚਲੋ ਹੋਸਪਿਟਲ ਜਾ ਕੇ ਵੀ ਇੱਕ ਵਾਰੀ ਪਤਾ ਲੱਗ ਜਾਏਗਾ ਨਾ, ਬੰਦੇ ਦਾ ਡਰ ਨਿਕਲ ਜਾਂਦਾ। ਬਾਕੀ ਹੁਣ ਦੇਖਦੇ ਹਾਂ ਡਾਕਟਰ ਕੀ ਕਹਿੰਦੇ ਨੇ। ਬਸ ਵਧੀਆ ਵਧੀਆ ਦਵਾਈ ਦੇ ਦੇ ਤੇ ਆਪਣਾ ਘਰ ਜਾ ਕੇ ਸਹੀ ਰਹਿਣ, ਵਧੀਆ ਰਹਿਣ। ਜਪਨੂਰ ਨੂੰ ਮੈਂ ਘਰ ਛੱਡ ਕੇ ਆਈ ਹਾਂ ਭੂਆ ਕੋਲ, ਇਕੱਲੀ ਹੈ, ਕਿਉਂਕਿ ਜ਼ਿਆਦਾਤਰ ਮੇਰੇ ਕੋਲ ਇੱਥੇ ਰੁਕ ਤੇ ਜਾਣਾ ਸੀ, ਪਰ ਇਹ ਸੀ ਕਿੰਨਾ ਕੁ ਟਾਈਮ ਲੱਗੇ, ਕਿੰਨਾ ਟਾਈਮ ਨਾ ਲੱਗੇ। ਮੈਂ ਤਾਂ ਕਰਕੇ ਜੇ ਸਾਨੂੰ ਜ਼ਿਆਦਾ ਟਾਈਮ ਲੱਗਦਾ ਤੇ ਫਿਰ ਐ ਸੀ ਮੈਂ ਬੁਲਾ ਲੈਣਾ ਸੀ ਭੂਆ ਨਾਲ ਹੀ, ਉਹ ਭੂਆ ਨਾਲ ਆ ਜਾਂਦੀ ਆਪਣੀ। ਬਾਕੀ ਚਲੋ 2 ਘੰਟਿਆਂ ਦੀ ਗੱਲ ਸੀ ਤੇ ਆਪਣਾ ਹੁਣ ਬਸ ਖਤਮ ਹੋਣ ਵਾਲੀ ਹੈ ਤੇ ਉਸ ਤੋਂ ਬਾਅਦ ਆਪਾਂ ਘਰੇ ਚਲੇ ਜਾਣਾ। ਵਾਹਿਗੁਰੂ ਦੀ ਮਿਹਰ ਹੈ ਕਿ ਸਹੀ ਰਹਿਣ, ਬਸ ਵਧੀਆ ਰਹਿਣ, ਹੈ ਨਾ, ਤੰਦਰੁਸਤੀ ਆਵੇ ਤੁਹਾਡੇ ਵੀਰੇ ਨੂੰ, ਤੁਹਾਡੇ ਬੇਟੇ ਨੂੰ। ਜਪਨੂਰ, ਕੀ ਕਰਦੇ ਪਏ ਸੀ ਤੁਸੀਂ? ਅਸੀਂ ਘਰ ਆ ਗਏ ਹਾਂ ਤੇ ਅਸੀਂ ਸਵੇਰੇ ਗਏ ਸੀ ਤੇ 1 ਵਜੇ ਤੱਕ ਫ੍ਰੀ ਹੋ ਗਏ, ਘਰ ਆ ਗਏ ਸੀ 1 ਵਜੇ ਤੱਕ। ਤੇ ਹੁਣ ਕਾਫੀ ਤਬੀਅਤ 'ਚ ਫਰਕ ਹੈ ਭਾਜੀ ਦੇ, ਕਿਉਂਕਿ ਗਲੂਕੋਜ਼ ਚੜ੍ਹ ਗਿਆ, ਇੰਜੈਕਸ਼ਨ ਲੱਗ ਗਏ ਵਿੱਚ, ਉਹਦੇ ਨਾਲ ਕਾਫੀ ਫਰਕ ਪੈ ਗਿਆ। ਨਹੀਂ ਤੇ ਸਵੇਰੇ ਬਹੁਤ ਜ਼ਿਆਦਾ ਹਾਲਤ ਸੀ ਤੇ ਡਰ ਹੀ ਲੱਗੀ ਜਾਂਦਾ ਸੀ, ਕਿਉਂਕਿ ਮੇਰੇ ਹੱਥ ਪੈਰ ਕੰਬਣ ਲੱਗ ਜਾਂਦੇ।
ਸੁਬਾਹ 6 ਵਜੇ ਮੈਨੂੰ ਆਇਆ ਹੋ ਗਿਆ ਵੀ ਕਿਉਂ ਮੈਨੂੰ ਤੇਲੀਆਂ ਆ ਗਈਆਂ ਇੱਕਦਮ ਤੇ ਮੈਨੂੰ ਉਲਟੀਆਂ ਲੱਗ ਗਈਆਂ। ਮੈਂ ਰਮਨ ਨੂੰ ਕਿਹਾ, ਰਮਨ ਮੈਂ ਤਾਂ ਗਿਆ। ਤੇ ਫਿਰ ਮੈਂ ਬਾਥਰੂਮ ਗਿਆ, ਮੈਂ ਉੱਥੇ ਬਾਥਰੂਮ ਦੇ ਮੂਹਰੇ ਫਰਸ਼ ਤੇ, ਰਮਨ ਨੂੰ ਕੋਈ ਪਤਾ ਨਹੀਂ, ਰਮਨ ਸੁੱਤੀ ਪਈ ਸੀ, ਮੈਂ ਡਰਾਇਆ ਨਹੀਂ ਗਾ।
ਮੈਨੂੰ ਆਵਾਜ਼ ਨਹੀਂ, ਮੈਨੂੰ ਇੰਨਾ ਪਤਾ, ਮੈਂ ਕਿਹਾ ਕੀ ਪਤਾ ਰਸੋਈ 'ਚ ਹੈਗੇ ਬਸ।
ਤੇ ਮੈਂ ਉੱਥੇ ਪਿਆ ਰਿਹਾ ਫਰਸ਼ ਦੇ ਉੱਤੇ ਹੀ। ਫਿਰ ਮੈਂ ਉੱਠ ਕੇ ਆ ਕੇ ਤੇ ਬੈੱਡ ਤੇ ਪਿਆ। ਫਿਰ ਮੈਂ ਕਈ ਆਵਾਜ਼ਾਂ ਮਾਰ ਮਾਰ ਕੇ, ਆਵਾਜ਼ ਵੀ ਨਹੀਂ ਨਿਕਲ ਰਹੀ ਸੀ ਮੇਰੀ। ਤੇ ਮੈਂ ਰਮਨ ਨੂੰ ਜਗਾਇਆ, ਮੈਂ ਕਿਹਾ ਰਮਨ ਮੇਰਾ ਬਹੁਤ ਬੁਰਾ ਹਾਲ ਆ, ਮੇਰੇ ਇੱਥੋਂ ਆ ਹੋ ਰਿਹਾ ਗਾ, ਜਲਨ ਹੋ ਰਹੀ ਆ। ਤੇ ਉਸ ਤੋਂ ਬਾਅਦ ਰਮਨ ਉੱਠੇ, ਚਲੋ ਫਿਰ ਮੈਨੂੰ ਉਲਟੀ ਆਈ ਜਾਣੀ ਕਿ। ਫਿਰ ਮੈਂ ਕਿਹਾ ਵੀ ਆਪਾਂ ਸ਼ਹਿਰ ਚੱਲਦੇ ਹਾਂ। ਫਿਰ ਨਿਹਾਲ ਸਿੰਘ ਵਾਲੇ ਅਸੀਂ ਗਏ, ਉੱਥੇ ਉਹਨਾਂ ਨੇ ਫਿਰ ਉਹ ਕੀ ਬੋਤਲਾਂ ਹੁੰਦੀਆਂ ਗਲੂਕੋਜ਼ ਦੀਆਂ, ਕੀ ਹੁੰਦਾ ਉਹ, ਉਹ ਚੜ੍ਹਾਤੀਆਂ, ਤਿੰਨ ਛੋਟੀਆਂ ਚੜ੍ਹਾਈਆਂ, ਇੱਕ ਵੱਡੀ ਚੜ੍ਹਾਈ, ਟੀਕੇ ਟੂਕੇ ਪਾ ਕੇ। ਜਾਣੀ ਹੁਣ ਤੁਹਾਡੀਆਂ ਦੁਆਵਾਂ ਸਦਕਾ ਮੈਨੂੰ ਕਾਫੀ ਫਰਕ ਆ ਤੇ ਮੈਂ ਫਰਕ ਮਹਿਸੂਸ ਕਰ ਰਿਹਾ ਗਾ, ਗੁਰੂ ਰਾਮਦਾਸ ਜੀ ਦੀ ਕਿਰਪਾ। ਤੇ ਚਲੋ ਸੈੱਲ ਸੁੱਲ ਮੈਨੂੰ ਪਤਾ ਨਹੀਂ ਸੀਗਾ ਕੀ ਹੁੰਦੇ ਆ, ਘਟਦੇ ਕਿਵੇਂ ਹੁੰਦੇ ਆ, ਕੀ ਇਨਫੈਕਸ਼ਨ ਹੁੰਦੀ ਆ।
ਬਾਕੀ ਹਜੇ ਡਾਕਟਰ ਨੇ ਕਿਹਾ ਹੈ, ਕਹਿੰਦੇ ਜੇ ਪਰਸੋਂ ਤੱਕ ਆਰਾਮ ਆ ਗਿਆ ਤੇ ਸਹੀ ਹੈ, ਨਹੀਂ ਤਾਂ ਫਿਰ ਦੋ ਕਹਿੰਦੇ ਹੋਰ ਚੜਵਾ ਲਿਓ ਬੋਤਲਾਂ।
ਠੀਕ ਹੈ,
ਤੇ ਬਾਕੀ ਦਵਾਈ ਲੈ ਆਂਦੀ ਇਹਨਾਂ ਦੀ।
ਵੀ ਉਹ ਜਲਨ ਜਿਹੜੀ ਖਤਮ ਹੋ ਗਈ ਮੇਰੀ।
ਹਾਂ, ਉਹ ਕਹਿੰਦੇ ਕਮਜ਼ੋਰੀ ਕਾਫੀ ਆ ਗਈ ਹੈ ਅੰਦਰੋਂ ਨਾ, ਮਤਲਬ ਖਾਲੀ ਹੋ ਗਿਆ, ਪਾਣੀ ਪੂਣੀ ਦੀ ਕਮੀ ਹੋ ਗਈ ਤੇ ਕੁਝ ਲੀਵਰ ਪ੍ਰੋਬਲਮ ਆ ਗਈ, ਲੀਵਰ ਦੀ ਸੋਜ ਆ ਗਈ।
ਫਿਰ ਉਹਨਾਂ ਨੇ ਨਾਰੀਅਲ ਪਾਣੀ ਦੱਸਿਆ, ਕੇਵੀ ਫਲ ਆ, ਉਹ ਫਿਰ ਲੈ ਕੇ ਆਂਦੇ, ਨਾਰੀਅਲ ਲੈ ਕੇ ਆਂਦਾ ਗਾ।
ਹਾਂ, ਸਾਰੇ ਹੀ ਦੱਸੀ ਜਾਂਦੇ ਸੀ ਮੈਸੇਜ 'ਚ ਵੀ, ਕਮੈਂਟ 'ਚ ਸਾਰੇ ਦੱਸ ਰਹੇ ਸੀਗੇ,
ਤੇ ਤੁਸੀਂ ਵੀ ਬਹੁਤ ਦੱਸਿਆ ਹੈਗਾ ਨਾ, ਕਿਉਂਕਿ ਮੈਂ ਲੈ ਕੇ ਆਉਣੇ ਸੀਗੇ ਇੱਥੋਂ ਬਾਜ਼ਾਰੋਂ ਲਿਆਉਣੇ ਸੀਗੇ, ਜਾਣ ਦੀ ਹਿੰਮਤ ਹੈ ਨਹੀਂ ਸੀ ਮੇਰੇ 'ਚ।
ਬਸ ਜਾਣ ਦੀ ਹਿੰਮਤ ਨਹੀਂ ਸੀ।
ਚਲੋ ਅੱਜ ਫਿਰ ਜਾਣਾ ਹੀ ਪੈ ਗਿਆ ਤੇ ਚਲੋ ਅਸੀਂ ਲੈ ਆਏ, ਦਵਾਈ ਵੀ ਲਿਆਂਦੀ। ਤੇ ਬਾਕੀ ਗੁਰੂ ਰਾਮਦਾਸ ਜੀ ਬੈਠੇ ਆ, ਤੁਹਾਡੀਆਂ ਦੁਆਵਾਂ ਸਾਡੇ ਨਾਲ ਆ ਤੇ ਠੀਕ ਠਾਕ ਹੋਊਗਾ ਸਭ ਕੁਛ।
ਇੱਧਰ ਜਪਨੂਰ ਖੇਡੀ ਜਾਂਦਾ। ਹੋਰ ਕੋਈ ਚੀਜ਼ ਨਹੀਂ ਮਿਲੀ?
ਜਪਨੂਰ ਇਹ ਲਿਫਾਫੇ 'ਚ ਲੱਤਾਂ ਅੜਾ ਲੂ।
ਆਹ ਲਿਫਾਫਾ ਲੱਤਾਂ 'ਚ ਪਾ ਲੈਂਦੀ। ਸਵੇਰੇ ਐਵੇਂ ਹੀ ਕੀਤਾ ਇਹਨੇ। ਕੀ ਕਰਦੇ ਪਏ ਸੀ ਜਪਨੂਰ ਤੁਸੀਂ? ਖੇਡੀਆਂ ਖੇਡੀਆਂ ਕਰੀ ਜਾ ਰਹੇ।
ਇਹ ਹੁਣ ਬਹੁਤ ਸ਼ਰਾਰਤੀ ਹੋ ਗਿਆ, ਹੱਥ 'ਚ ਥਾਲੀ ਖੋਹ ਲੈਂਦਾ ਰੋਟੀ ਖਾਂਦਿਆਂ ਦੇ।
ਰਾਤੀ ਧੜੰਮ ਕਰਕੇ ਗਿਰ ਗਈ ਜਪਨੂਰ। ਮੈਂ ਪਾਪਾ ਕੋਲ ਪਾ ਹਨਾ ਪਾ ਕੇ ਗਈ ਸੀ, ਮੈਂ ਕਿਹਾ ਤੁਸੀਂ ਧਿਆਨ ਰੱਖਿਓ, ਤੇ ਇਹ ਵੀਡੀਓ ਐਡੀਟਿੰਗ ਕਰਨ ਲੱਗ ਗਏ ਐ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਨੂੰ ਤਾਂ ਡਿੱਗੀ ਦਾ ਜਦੋਂ ਤੂੰ ਅੰਦਰੋਂ ਇੱਧਰੋਂ ਭੱਜ ਕੇ ਆਈ, ਹਾਏ ਜੱਪ ਨੂੰ ਡਿੱਗ ਪਈ, ਉਦੋਂ ਮੈਨੂੰ ਤਾਂ ਪਤਾ ਲੱਗਿਆ, ਮੈਨੂੰ ਫੜ ਕੇ ਤਾਂ ਨਹੀਂ ਪਤਾ ਲੱਗਿਆ।
ਤੇ ਹਾਂ ਹਾਂ, ਮੈਨੂੰ ਆਵਾਜ਼ ਆ ਗਈ, ਮੈਂ ਕਿਹਾ ਉਹੀਓ ਗਿਰੀ ਹੋਣੀ, ਆਵਾਜ਼ ਅੰਦਰੋਂ ਆਉਣ ਦਾ ਮਤਲਬ ਹੀ ਨਹੀਂ ਸੀ ਕੋਈ। ਮੈਂ ਕਿਹਾ ਜਪਨੂਰ ਦੀ ਆਵਾਜ਼ ਹੀ ਆਈ ਹੈ ਡਿੱਗਣ ਦੀ, ਤੇ ਉਹੀਓ ਜਦ ਮੈਂ ਸਾਹਮਣੇ ਆਈ ਤੇ ਇੱਥੇ ਡਿੱਗੀ ਪਈ ਹਨਾ, ਠਾਹ ਹੋ ਗਈ ਸੀ।
ਉਹ ਕੋਈ ਗੱਲ ਨਹੀਂ, ਕਿ ਮੈਂ ਗੁਰੂ ਰਾਮਦਾਸ ਜੀ ਦੀ ਸ਼ੇਰਨੀ ਆ, ਕੁਛ ਨਹੀਂ ਹੁੰਦਾ ਮੈਨੂੰ।
ਹੋਇਆ ਬਹੁਤ ਜੀ ਮੇਰਾ ਪੁੱਤ ਹੈ ਨਾ, ਲੋਇਆ ਜੀ ਨਾ ਕਿੰਨਾ ਚਾਲਾ ਹਨਾ। ਕਿੰਨੇ ਗੇਰਿਆ ਸੀ ਪਤਾ ਜਪਨੂਰ, ਕਿੰਨੇ ਗੇਰਿਆ ਸੀ?
ਆਪੇ ਡਿੱਗਿਆ ਸੀ, ਲੇਟੇ ਮਾਰ
ਅੱਜ ਮੈਂ ਨਾ ਜਪਨੂਰ ਨੂੰ ਜਦੋਂ ਘਰ ਛੱਡ ਕੇ ਗਈ ਨਾ, ਤੇ ਹੁਣ 3-4 ਘੰਟੇ ਮੈਂ ਨਜ਼ਰ ਨਹੀਂ ਆਈ, ਤੇ ਉਸ ਤੋਂ ਬਾਅਦ ਜਦੋਂ ਮੈਂ ਘਰ ਆਈ ਤੇ ਮੁੱਢ ਵੇਖਣਾ ਸੀ ਇਹਨੂੰ, ਵੇਖ ਕੇ ਖੁਸ਼ ਹੋ ਗਈ ਕਿ ਮੰਮਾ ਆ ਗਈ ਘਰੇ ਹਨਾ, ਮੰਮਾ ਆ ਗਏ ਜੀ ਘਰੇ। ਮੰਮਾ ਦਾ ਪਤਾ ਲੱਗ ਜਾਂਦਾ ਮਾਂ ਕੀ ਚੀਜ਼ ਹੁੰਦੀ ਹੈ, ਦੇਖ ਲਓ ਬੱਚੇ ਨੂੰ ਕਿਵੇਂ ਪਤਾ ਲੱਗਦਾ ਹੈ ਨਾ, ਮਹਿਸੂਸ ਹੋ ਜਾਂਦੀ ਹੈ। ਬੱਚ ਖੇਦੀਆਂ ਕਰ ਲਈਆਂ ਜੀ? ਹੁਣ ਮੈਂ ਪੱਪੇ ਜੋੜ ਲਾਂ, ਕੱਪੜੇ ਜੋੜ ਲਾਂ, ਕੱਪੜੇ ਜੋੜ ਲਾਂ ਪੁੱਤ।
ਜੋੜ ਲੋ ਫਿਰ।
ਬਾਕੀ ਚਲੋ ਵਾਹਿਗੁਰੂ ਦਾ ਸ਼ੁਕਰ ਹੈ ਘਰੇ ਆ ਗਏ। ਮੈਨੂੰ ਐ ਸੀ ਕਿ ਘਰੇ ਆ ਜਾਈਏ ਸਹੀ ਸਲਾਮਤ ਨਾ, ਵਧੀਆ ਕਿਉਂਕਿ ਸਵੇਰੇ ਬਹੁਤ ਜ਼ਿਆਦਾ ਮੈਂ ਘਬਰਾਈ ਐਡੀ ਹੋਈ ਸੀ ਨਾ, ਮੈਨੂੰ ਸਮਝ ਨਹੀਂ ਆ ਰਿਹਾ ਸੀ ਮੈਂ ਕੀ ਕਿਹੜੇ ਹੱਥ ਪਾਸੇ ਹੋਵਾਂ, ਮੈਨੂੰ ਐਡਾ ਘਬਰਾਹਟ ਚੜ੍ਹ ਗਿਆ ਸੀ, ਹੱਥ ਪੈਰ ਕੰਬਣ ਲੱਗ ਜਾਂਦੇ ਤੇ ਮੈਂ ਕੰਮ ਕਰਨਾ ਬੰਦ ਹੋ ਜਾਂਦਾ, ਮੈਨੂੰ ਸਮਝ ਹੀ ਨਹੀਂ ਆਉਂਦੀ ਅੱਗੇ ਮੈਂ ਅਗਲਾ ਕਦਮ ਕੀ ਚੱਕਣਾ, ਇੰਨੀ ਹੋ ਜਾਂਦੀ ਹੈ।
ਮੈਨੂੰ ਤਾਂ ਬੋਲਣਾ ਹੀ ਲਵਾਉਣਾ ਬਹੁਤ ਔਖਾ। ਮੈਂ ਉਹਨੂੰ ਕਿਹਾ ਬਾਈ
ਉੱਦਣ ਵੀ ਜਦੋਂ ਪਿਛਲੇ ਮਹੀਨੇ ਜਦੋਂ ਉੱਥੇ ਗਏ ਸੀ ਹੈ ਨਾ ਬਾਬਾ ਜੀ ਦੇ ਦਰਸ਼ਨ ਕਰਨ ਖੇਤ, ਉਦੋਂ ਵੀ ਜਦੋਂ ਪੰਛੀਆਂ ਦੀ ਆਵਾਜ਼ ਤੋਂ ਡਰ ਗਈ, ਉਹ ਹੋ ਗਿਆ ਨਾ, ਉਹ ਚੀਜ਼ ਤੋਂ ਵੀ ਘਬਰਾਹਟ ਬੜੀ ਹੋਈ ਸੀ।
ਚਲੋ ਅੱਗੇ ਪਰਮਾਤਮਾ ਸੁੱਖ ਰੱਖੇ, ਹੈ ਨਾ, ਵਧੀਆ ਰਵੇ, ਪਰਮਾਤਮਾ ਦਾ ਮਿਹਰ ਭਰਿਆ ਹੱਥ ਰੱਖੇ ਸਾਰਿਆਂ ਤੇ, ਸਭ ਪਰਿਵਾਰ ਤੇ, ਤੇ ਬਾਰਿਸ਼ ਵਗੈਰਾ ਨਾ ਹੀ ਆਵੇ।
ਬਾਰਿਸ਼ ਵਗੈਰਾ ਤੋਂ ਪਰਮਾਤਮਾ ਬਚਾਈ ਰੱਖੇ ਗਰੀਬਾਂ ਦੇ ਮੂੰਹ 'ਚ ਡਾਂਗ ਪਾਵੇ ਹਨਾ।
ਹਾਂ, ਇੱਥੇ ਆਈ ਹੈ ਬਾਰਿਸ਼, ਆਈ ਤੇ ਥੋੜ੍ਹੀ ਦੇਰ ਹੈ ਪਰ ਗਲਤ ਹੈ।
ਤੇ ਜਦੋਂ ਬਾਰਿਸ਼ ਆਈ ਮੈਨੂੰ ਬਹੁਤ ਦੁੱਖ ਹੋਇਆ ਵੀ ਹਨਾ ਵੀ ਹੁਣ ਪੱਕੀਆਂ ਪਈਆਂ ਕਣਕਾਂ, ਵੀ ਰੱਬਾ ਤੂੰ ਇਹ ਕੀ ਕਰ ਰਿਹਾ ਹਨਾ। ਚਲੋ ਮਹਾਰਾਜ ਨੇ ਸੁਣੀ ਬੇਨਤੀ ਆਪਣੀ ਹਨਾ, ਤੇ ਮੀਂਹ ਹਟ ਗਿਆ।
ਮੀਂਹ ਹਟ ਗਿਆ, ਹਟ ਗਿਆ, ਪਰ ਆਇਆ ਤੇ ਹੈ ਨਾ 15-20 ਮਿੰਟ।
ਨਹੀਂ ਚਲੋ ਓਨਾ ਕੁ ਤਾਂ ਸਰ ਜੂਗਾ, ਬਾਹਲਾ ਪੈ ਜਾਂਦਾ ਫਿਰ ਬਾਹਲਾ ਨੁਕਸਾਨ ਕਰ ਜਾਣਾ ਸੀਗਾ।
ਅੱਛਾ, ਪਰ ਕਣਕ ਤਾਂ ਗਿੱਲੀ ਹੋ ਜਾਂਦੀ ਹੈ।
ਹੂੰ। ਨਹੀਂ ਉਹ ਤਾਂ ਕੋਈ ਚੱਕਰ ਨਹੀਂ, ਉਹ ਤਾਂ ਨਾ ਮਾੜਾ ਮੋਟੇ ਦਾ ਤਾਂ ਸਰ ਜਾਂਦਾ ਹੁੰਦਾ, ਤੇ ਹਵਾ ਹਨੇਰੀ ਬਾਹਲਾ ਆ ਜਾਂਦਾ, ਬਹੁਤ ਜ਼ਿਆਦਾ ਆ ਜਾਂਦਾ, ਫੇਰ ਖਰਾਬ ਕਰ ਜਾਣਾ।
ਹਾਂ, ਤੇ ਗੜੇ ਤੇ ਪਏ ਸੀ।
ਗੜੇ ਚਲੋ ਥੋੜ੍ਹੇ ਪਏ ਆ, ਕੋਈ ਖਾਸ ਗੱਲ ਨਹੀਂ, ਬਾਹਲਾ ਨਾ ਨਾ ਪਵੇ।
ਹੂੰ।
ਚਲੋ ਜਿਹੜਾ ਕਰ ਹੋ ਗਿਆ ਹੋ ਗਿਆ, ਜਿਹੜਾ ਕਰਨਾ ਉਹਨੇ ਕਿਸੇ ਤੋਂ ਪੁੱਛ ਕੇ ਨਹੀਂ ਕਰਨਾ, ਨਾ ਦੱਸ ਕੇ ਕਰਨਾ, ਜੋ ਕਰ ਹੀ ਦੇਣਾ ਹਨਾ।
ਹੂੰ। ਕੀ ਹੋਇਆ?
ਦਿੱਲੀ ਮਿਲਦੇ ਆ।
ਦਿੱਲੀ?
ਤੁਹਾਡੀ ਚੋਰਾਂ ਦੀ ਦਿੱਲੀ,
ਉਹ ਦਿੱਲੀ 'ਚ ਬਥੇਰਾ ਸਮਾਨ ਮਿਲਦੇ ਨੇ, ਪਤਾ ਨਹੀਂ ਕਿੱਧਰ ਕਿੱਧਰ ਕਿਹੜਾ ਬਾਜ਼ਾਰ ਮਿਲਦਾ।
ਚੋਰ ਬਾਜ਼ਾਰ ਆ।
ਬੜੀ ਥਾਵਾਂ 'ਤੇ ਬਾਜ਼ਾਰ ਲੱਗੇ ਹੋਏ ਨੇ। ਜੇ ਮਾਰਕੀਟ ਵੇਖਣੀ ਹੈ ਨਾ ਤੇ ਦਿੱਲੀ 'ਚ ਤਿਲਕ ਨਗਰ ਦੀ ਮਾਰਕੀਟ, ਰਾਣੀ ਬਾਗ ਦੀ ਮਾਰਕੀਟ, ਤਿਲਕ ਨਗਰ ਦੀ ਮਾਰਕੀਟ ਤਾਂ ਬਹੁਤ ਜ਼ਿਆਦਾ ਵਧੀਆ।
ਐਪਲ ਦੇ ਏਅਰਪੋਰਟ 50 ਰੁਪਏ ਚ,
ਹੈਂ? ਹਾਂ, ਸਸਤਾ ਬਥੇਰਾ ਸਮਾਨ ਮਿਲਦਾ।
ਤੇ ਉੱਥੇ ਆਪ ਵੀ ਲੁੱਟਿਆ ਜਾਂਦਾ ਬੰਦਾ, ਬੰਦਾ ਝੱਟ ਚਾਹੀਦਾ
ਹਾਂ, ਬਹੁਤ। ਉੱਥੇ ਤੇ ਚਤਰ ਬੰਦਾ ਚਾਹੀਦਾ ਪੂਰਾ।
ਤੇਰੇ ਵਰਗਾ।
ਹਾਂ ਵੀ, ਮੈਂ ਤੇ ਨਹੀਂ ਜਾ ਸਕਦੀ, ਬਹੁਤ ਚਲਾਕ ਬੰਦਾ ਚਾਹੀਦਾ। ਮੈਂ ਤੇ ਅੱਜ ਤੱਕ ਦਿੱਲੀ ਇਕੱਲੀ ਗਈ, ਇਕੱਲੀ ਨਿਕਲੀ ਨਹੀਂ ਘਰੋਂ ਦੀ। ਆਪਣੇ ਏਰੀਏ ਦੀ ਤੱਕ ਮਾਰਕੀਟ ਤੱਕ ਸਮਾਨ ਲੈਣ ਗਿਆ ਤੇ ਉਵੇਂ ਤੇ ਕਦੀ ਵੀ ਨਹੀਂ ਗਏ। ਤੁਸੀਂ ਜਾ ਸਕਦੇ ਹੋ, ਤੁਸੀਂ ਤਾਂ ਘੁੰਮ ਜਾਓ। ਹੂੰ, ਤੁਸੀਂ ਵੀ ਆਣਾ ਵਿੱਚ। ਕਿੱਥੇ ਜਾ ਰਹੇ ਹੋ? ਨਹੀਂ, ਆ ਨਹੀਂ ਦੇਣਾ, ਗਰਮੀ ਲੱਗੇਗੀ ਫਿਰ। ਐਵੇਂ ਲੰਬੇ ਲੰਬਾ ਗੇੜਾ ਕੱਢੋ, ਇੱਕ ਚੱਕਰ। ਮੂੰਹ ਇੱਥੇ ਮੈਂ ਹਟਾਈ ਜਰਾ ਮੂੰਹ ਤੇ ਮੱਖੀਆਂ, ਮੱਖੀਆਂ ਹਟਾ ਦੀ ਹੈ। ਬਸ ਬਸ, ਇੱਥੋਂ ਤੱਕ ਹੀ ਆ ਜਾਓ ਹੁਣ। ਜਪਨੂਰ ਨੂੰ ਪ੍ਰੈਮ ਚੋਂ ਕਾਫੀ ਦਿਨਾਂ ਬਾਅਦ ਪਾਇਆ, ਕਿਉਂਕਿ ਬਾਹਰ ਕੱਢਿਆ ਹੀ ਨਹੀਂ ਸ਼ਾਮ ਦੇ, ਕਿਉਂਕਿ ਦੁਪਹਿਰ ਇੰਨੀ ਹੁੰਦੀ ਹੈ, ਧੁੱਪ ਐਡੀ ਹੁੰਦੀ ਹੈ, ਤੇ ਸ਼ਾਮ ਵੀ ਥੋੜ੍ਹਾ ਜਿਹਾ ਹੀ ਬਸ ਕੱਢੀ ਦੀ ਸੀ ਬਾਹਰ, ਤੇ ਉਸ ਟਾਈਮ ਪ੍ਰੈਮ 'ਚ ਧਿਆਨ ਨਹੀਂ ਰਹਿੰਦਾ ਸੀ। ਮੈਂ ਕਿਹਾ ਅੱਜ ਚੱਲ ਪ੍ਰੈਮ 'ਚ ਝੂਟੇ ਵਗੈਰਾ ਦੇ ਦਿਓ ਇਹਨੂੰ, ਖੇਡਦੀ ਰਹਿੰਦੇ ਆ। ਨਹੀਂ ਤਾਂ ਘਰੇ ਤੇ ਅੰਦਰ ਉਵੇਂ ਪਾਈ ਰੱਖੀਦਾ ਪ੍ਰੈਮ 'ਚ, ਬਾਹਰ ਮੈਂ ਜ਼ਿਆਦਾ ਕੱਢਦੀ ਨਹੀਂ ਅਜੇ। ਉਹਨਾਂ ਨੇ ਐਵੇਂ ਝੂਟੇ ਲੈ ਕੇ ਲੈ ਕੇ ਸੋ ਜਾਣਾ।
ਆ ਜਾਓ, ਇੱਥੋਂ ਇੱਥੋਂ ਮੋੜ ਲਿਆ ਕਰੋ ਨਾ ਘਰ ਤੋਂ, ਮਨਪ੍ਰੀਤ ਦੇ ਘਰੋਂ। ਨਹੀਂ, ਆ ਨਹੀਂ ਦੇਣੀ ਉਹਨੂੰ, ਗਰਮੀ ਲੱਗੇਗੀ ਨਾ, ਫਿਰ ਨਜ਼ਰ ਨਹੀਂ ਆਏਗਾ ਬਾਹਰ, ਕੀ ਦੇਖੇਗੀ।
ਤੁਹਾਨੂੰ ਪਤਾ ਹੀ ਹੈ ਵੀ ਮੈਂ ਬਿਮਾਰ ਹੋ ਚੁੱਕਿਆ ਤੇ ਵੀ ਹੁਣ ਮੈਂ ਠੀਕ ਆ, ਕਿਉਂਕਿ ਬੋਤਲਾਂ ਲੱਗੀਆਂ, ਟੀਕਾ ਲੱਗਿਆ, ਪੀੜ ਵੀ ਲੱਗੀ ਤੇ ਚਲੋ ਮਹਾਰਾਜ ਨੇ ਫਰਕ ਪਾਤਾ। ਤੇ ਇਹ ਮੁੰਡਾ ਭਾਂਜਾ ਗੁਆਂਢੀਆਂ ਦਾ, ਕੁੜੀ ਦਾ ਮੁੰਡਾ ਆਪਣਾ, ਇਹ ਮਿਲਣ ਆਇਆ ਸਪੈਸ਼ਲ ਮੈਨੂੰ, ਠੀਕ ਹੈ ਜੀ। ਇਹ ਗੁਰਪ੍ਰੀਤ ਬਾਈ ਨਾਲ ਬਹੁਤ ਪ੍ਰੇਮ ਹੈ ਇਹਦਾ, ਮਨੁੱਖਤਾ ਦੀ ਸੇਵਾ ਉੱਥੇ ਵੀ ਜਾਂਦਾ। ਤੇ ਇਹ ਬਲੌਗ ਆਪਦੇ ਵੀ ਪਾਉਣ, ਜਾਣੀ ਕਿ ਵੀ ਸ਼ੁਰੂ ਸਟਾਰਟਿੰਗ ਕਰਨੀ ਇਹਨੇ ਹੁਣ, ਜਾਣੀ ਕਿ ਸ਼ਾਰਟ ਸ਼ੂਟ ਦਾ ਪਾਈ ਜਾਂਦਾ। ਇਹ ਮੈਨੂੰ ਕਹਿੰਦਾ, ਮਾਮਾ ਮੈਨੂੰ ਦੱਸ ਕਿਵੇਂ ਕਰਾਂ, ਕੀ ਕਰਾਂ, ਹਨਾ। ਮੈਂ ਕਿਹਾ ਚੱਲ ਕੋਈ ਨਹੀਂ, ਆ ਜਾ, ਠੀਕ ਹੈ। ਤੇ ਸਿੰਘ ਸਜਿਆ ਹੋਇਆ ਤੇ ਇਹ ਪਾਉਂਦਾ ਵੀ ਹੈ, ਹੁਕਮਨਾਮਾ ਵੀ ਪਾਉਂਦਾ ਸੁਬਾਹ ਗੁਰਦੁਆਰਾ ਸਾਹਿਬ ਜਾ ਕੇ। ਤੇ ਚਲੋ ਵਧੀਆ ਗੱਲ ਆ, ਤੇ ਗੁਰੂ ਦੇ ਲੜ ਲੱਗਿਆ ਵਾ ਨਾ, ਕੋਈ ਤਾਂ ਲੱਗਿਆ ਨਾ, ਲੱਗਣਾ ਵੀ ਚਾਹੀਦਾ। ਆਪਾਂ ਵੀ ਲੱਗਾਂਗੇ, ਕੋਈ ਗੱਲ ਨਹੀਂ, ਟਾਈਮ ਆਊਗਾ। ਤੇ ਇੱਕ ਨਾ ਭੈਣ ਨੇ ਕਿਹਾ ਸੀਗਾ ਵੀ ਦੂਜਾ ਨਾ ਵੀਰਾ ਪੇਂਡੂ। ਹਾਂ ਭੈਣੇ, ਮੈਂ ਪੇਂਡੂ ਹਾਂ, ਮੇਰੀ ਬੋਲੀ ਵੀ ਪੇਂਡੂ ਆ, ਪੰਜਾਬੀ ਪਿਓਰ ਬੋਲੀ, ਕਿਉਂਕਿ ਰਮਨ ਵੀ ਨਹੀਂ ਸਮਝਦੀ ਸੀ ਪਹਿਲਾਂ ਬੋਲੀ। ਰਮਨ ਦੀ ਸਿਸਟਰ ਆ ਜਿਹੜੀ, ਰਮਨ ਦੀ ਸਿਸਟਰ ਵੀ ਭੈਣਾ ਬੋਲੀ ਨਹੀਂ ਸਮਝਦੀ ਸੀ, ਪਰ ਜਿਹੜਾ ਪਿੰਡਾਂ ਦਾ ਰਹਿਣ ਸਹਿਣ ਆ, ਉਹ ਜਾਣੀ ਕਿ ਵੀ ਜਿਹੜਾ ਸੁੱਖ ਪਿੰਡਾਂ ਦਾ, ਉਹ ਭਲਾ ਤੁਸੀਂ ਕੈਨੇਡਾ, ਅਮਰੀਕਾ, ਜਿੱਥੇ ਮਰਜ਼ੀ ਚਲੇ ਜਾਓ, ਜਿਹੜਾ ਪਿੰਡਾਂ ਦਾ ਆਨੰਦ ਆ, ਉਹ ਪਿੰਡਾਂ 'ਚ ਹੀ ਹੈ, ਠੀਕ ਹੈ।
ਕੋਈ ਗੱਲ ਨਹੀਂ।
ਉਹ ਕਿਸੇ ਹੋਰ ਮੁਲਕ 'ਚ ਜਾਂ ਕਿਸੇ ਹੋਰ ਸ਼ਹਿਰ 'ਚ ਨਹੀਂ ਮਿਲਦਾ ਜੋ, ਠੀਕ ਹੈ। ਤੁਸੀਂ ਇੱਥੇ ਆਓਗੇ, ਆਪਦੇ ਭਰਾ ਨੂੰ ਮਿਲਣ, ਆਪਦੀ ਭਰਜਾਈ ਨੂੰ ਮਿਲਣ, ਤੁਹਾਨੂੰ ਦਿਖਾਵਾਂਗੇ ਸਾਡਾ ਪਿੰਡ, ਤੁਸੀਂ ਮਾਹੌਲ ਦੇਖੋਗੇ, ਹਨਾ, ਤੁਸੀਂ ਵੀ ਕਹੋਗੇ ਵਾਕਈ ਪੇਂਡੂ ਨੇ, ਠੀਕ ਹੈ। ਤੇ ਬਹੁਤ ਵਧੀਆ ਲੱਗਿਆ ਤੇ ਗੁੱਸਾ ਨਹੀਂ ਕੀਤਾ ਭੈਣੇ, ਮੈਂ ਵੈਸੇ ਹੀ ਤੁਹਾਨੂੰ ਪਿਆਰ ਨਾਲ ਜਵਾਬ ਦਿੱਤਾ।